ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ, ਜਿਹੜੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। ਉਹੋ ਜਿਹੇ ਕੰਮ ਜਿਹੜੇ ਸਪੋਜ਼ ਮੈਂ ਨਾਮ ਲਵਾਂ, ਭੋਡੇਦਾਰ, ਬੂਟੇ ਮਾਰ, ਦੇਹਲੀ ਮਾਰ, ਇਨਸਾਰ ਮਿਆਦੀ, ਮੁਕਰਰੀਦਾਰ, ਮੁੰਡੀ ਮਾਰ, ਪਨਾਹੀ ਕਦੀਮ, ਸੱਜੀਦਾਰ ਅਤੇ ਤਰੱਦਦਕਾਰ। ਇਹ Vesting of Property Rights Rule ਜਿਹੜਾ 2023 ਹੈ ਜਿਹੜਾ, ਉਹ ਅਸੀਂ ਲੈ ਕੇ ਆਏ ਹਾਂ, ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ, ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ, ਪਰ ਉਹਨਾਂ ਕੋਲ ਅੱਜ ਵੀ ਇਹੋ ਜਿਹੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ। ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ ਅੱਜ, ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ। ਇਹਦੇ ਵਿੱਚ ਇਹ 4196 ਏਕੜ ਹੈ ਜੀ ਪੂਰੇ ਪੰਜਾਬ ਦੇ ਵਿੱਚ, 11,231 ਬੈਨੀਫੀਸ਼ੀਅਰੀਜ਼ ਨੇ। ਸੋ ਉਹ ਲੋਕ ਨੇ ਜਿਨ੍ਹਾਂ ਦੇ ਮਾਲਕ ਹੈ ਨਹੀਂਗੇ ਤੇ ਉਹਨਾਂ ਨੂੰ ਜਿਹੜੇ ਪੀਜ਼ੈਂਟਸ ਨੇ, ਜਿਹੜੇ ਉਹਨਾਂ ਦੇ ਸੀਰੀ ਪਾਲੀ ਨੇ ਜਾਂ ਜਿਹੜੇ ਉਹਦੇ ਉੱਪਰ ਕਾਸ਼ਤ ਕਰਦੇ ਨੇ, ਉਹਨਾਂ ਨੂੰ ਇਹ ਰਾਈਟਸ ਨੇ ਜਿਹੜੇ ਦਿੱਤੇ ਗਏ ਨੇ। ਤੁਸੀਂ ਵੀ ਦੇਖਿਆ ਸੁਣਿਆ ਹੋਏਗਾ, ਲੋਕਾਂ ਨੂੰ ਇਹ ਦਿੱਕਤਾਂ ਮੁਸ਼ਕਲਾਂ ਵੀ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ, ULBs ਨੇ, ਅਰਬਨ ਲੋਕਲ ਬਾਡੀਜ਼, ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਤੇ ਸਕੂਲ ਬਣੇ ਹੋਏ ਨੇ, ਕਿਤੇ ਹਸਪੀਟਲਸ ਬਣੇ ਹੋਏ ਨੇ, ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ, ਪਬਲਿਕ ਓਰੀਐਂਟਡ ਸੰਸਥਾਵਾਂ ਬਣੀਆਂ ਹੋਈਆਂ ਨੇ। ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਸ ਪਾਰਟਿਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਹੈ ਜਾਂ ਹਸਪੀਟਲ ਬਣਿਆ ਹੋਇਆ ਹੈ ਤੇ ਅੰਟਿਲ ਐਂਡ ਅਨਲੈਸ ਉਹ ਲੈਂਡ ਹੈ ਜਿਹੜੀ ਜੇ ਉਸ ਡਿਪਾਰਟਮੈਂਟ ਦੇ ਨਾਂ ਨਹੀਂ ਹੈਗੀ ਤਾਂ ਡਿਪਾਰਟਮੈਂਟ ਪੈਸਾ ਨਹੀਂ ਲਾ ਸਕਦਾ। That means ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ। ਉਸ ਪਾਰਟਿਕੂਲਰ ਡਿਪਾਰਟਮੈਂਟ ਨੂੰ, ਉਸ ਪਾਰਟਿਕੂਲਰ ਸੰਸਥਾ ਨੂੰ, ਮਹਿਕਮੇ ਨੂੰ ਟਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ, ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕੰਸਰਨਡ ਮਹਿਕਮੇ ਨੂੰ ਟਰਾਂਸਫਰ ਹੋ ਜੇ ਤੇ ਉਹਨਾਂ ਦੀ ਅਪਕੀਪ, ਅਪਗ੍ਰੇਡੇਸ਼ਨ ਔਰ ਸਾਂਭ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੇ। ਸੋ ਇਹ ਇੱਕ ਬਹੁਤ ਵੱਡਾ ਮਸਲਾ ਸੀਗਾ, ਇਹਨੂੰ ਅੱਜ ਪੰਜਾਬ ਸਰਕਾਰ ਨੇ ਹੱਲ ਕੀਤਾ ਹੈ। ਪੰਜਾਬ ਦੇ ਵਿੱਚ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ ਪੰਜਾਬ ਦੇ ਵਿੱਚ ਜ਼ਿਆਦਾ ਨੇ, ਉਹਨਾਂ ਦੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਕੀਤੀ ਹੈ। ਪਹਿਲਾਂ ਇਹ ਹੁੰਦੀ ਸੀਗੀ, ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ, ਪਹਿਲਾਂ ਸੀਗਾ 1 ਕਰੋੜ ਮਗਰ 10,000 ਰੁਪਇਆ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵੱਧਦੀ ਜਾਂਦੀ ਸੀਗੀ, ਓਨਾ ਹੀ ਉਹ ਮਲਟੀਪਲਾਈ ਹੋਈ ਜਾਂਦਾ ਸੀਗਾ। ਸੋ ਹੁਣ ਉਹ ਜਿਹੜਾ ਕੀਤਾ ਗਿਆ ਹੈ, ਉਹ ਉਹਦੀਆਂ ਸਲੈਬਸ ਫਿਕਸ ਕੀਤੀਆਂ ਨੇ ਕਿ ਸੱਤ ਸਲੈਬਸ ਬਣਾ ਦਿੱਤੀਆਂ ਗਈਆਂ। ਜੇ ਸਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ, ਜਿੱਥੇ 50,000 ਰੁਪਏ ਪਹਿਲਾਂ ਲੱਗਦਾ ਸੀਗਾ, ਹੁਣ ਉਹ 25,000 ਲੱਗੂਗਾ, to be on the lowest side। ਔਰ ਜਿਹੜੀ ਸੱਤਵੀਂ ਕੈਟਾਗਰੀ ਹੈ, ਸਲੈਬ ਹੈ, ਉਹ ਜੇ ਸਪੋਜ਼ ਕਿਸੇ ਦੀ ਓਵਰ ਐਂਡ ਅਬਵ 1000 ਕਰੋੜ ਹੈ ਤੇ ਉਹ ਜਿੱਥੇ ਪਹਿਲਾਂ 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ, ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਤੇ ਕਰ ਦਿੱਤੀ ਗਈ ਹੈ। ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ, ਇਨਵੈਸਟਮੈਂਟ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ। 14 ਡੈਮਸ ਔਰ ਬੈਰੇਜਸ ਨੇ, ਹੈਡਵਰਕਸ ਨੇ, ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ, ਇਹਦੇ ਲਈ ਵਰਲਡ ਬੈਂਕ ਤੋਂ ਪ੍ਰਪੋਜ਼ਲ ਬਣੀ ਹੈ ਜੀ 281 ਕਰੋੜ ਰੁਪਏ ਦੀ। 70-30 ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਹੈ ਉਹ ਰੇਜ਼ ਕੀਤਾ ਗਿਆ 281 ਕਰੋੜ, ਜਿਸ ਦੇ ਵਿੱਚੋਂ 70% ਹੈ ਜਿਹੜਾ approximately around less than 200 crore, 200 crore ਤੋਂ ਥੋੜ੍ਹਾ ਜਿਹਾ ਘੱਟ, ਇਹ ਵਰਲਡ ਬੈਂਕ ਤੋਂ 12 ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ 30% ਹੈ ਜਿਹੜਾ, ਯਾਨੀ ਕਿ 84 ਕਰੋੜ, ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਉਣਾ ਹੈ ਤਾਂ ਕਿ ਡੈਮਸ, ਬੈਰੇਜਸ ਔਰ ਜਿਹੜੇ ਹੈੱਡਵਰਕਸ ਨੇ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ, ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ। ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ ਹੈ।